ਦੇਖੋ, ਗੁਰੂ ਨਾਨਕ ਮਹਾਰਾਜ ਨੇ ਸਾਨੂੰ ਉਹ ਨਜ਼ਰੀਆ ਦਿੱਤਾ ਹੈ ਜਿਹੜਾ ਨਜ਼ਰੀਆ ਦੁਨੀਆ ਤੋਂ ਬਿਲਕੁਲ ਅਲੱਗ ਹੈ। ਜੋ ਗੁਰੂ ਨਾਨਕ ਮਹਾਰਾਜ ਨੇ ਰਾਹ ਦਿੱਤਾ ਹੈ, ਅਗਰ ਉਹਦੇ ਤੇ ਚੱਲਣਾ ਹੈ ਤੇ ਫਿਰ ਤੁਹਾਡਾ ਨਜ਼ਰੀਆ ਵੀ ਦੁਨੀਆ ਤੋਂ ਵੱਖਰਾ ਹੋ ਜਾਣਾ ਹੈ। ਦੁਨੀਆ ਨੂੰ ਦੇਖਣ ਦਾ ਢੰਗ, ਦੁਨੀਆ ਨੂੰ ਸਮਝਣ ਦਾ ਢੰਗ ਵੱਖਰਾ ਹੋਏਗਾ। ਹਰੇਕ ਚੀਜ਼ ਨੂੰ ਦੁੱਖ ਹੈ, ਉਹਦੇ ਲਈ ਤੁਹਾਡਾ ਨਜ਼ਰੀਆ ਆਮ ਜਨ ਵਰਗਾ ਨਹੀਂ ਰਹੇਗਾ। ਸੁੱਖ ਹੈ, ਉਹਦੇ ਲਈ ਨਜ਼ਰੀਆ ਤੁਹਾਡਾ ਆਮ ਜਨ ਵਰਗਾ ਨਹੀਂ ਰਹੇਗਾ। ਲਾਭ ਹੈ, ਨੁਕਸਾਨ ਹੈ, ਜਿੱਤ ਹੈ, ਹਾਰ ਹੈ, ਅਗਰ ਤੁਸੀਂ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਦੱਸੇ ਹੋਏ ਰਾਹ ਦੇ ਪਾਂਧੀ ਬਣਦੇ ਹੋ ਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਲਈ ਤੁਹਾਡਾ ਇੱਕ ਵੱਖਰਾ ਨਜ਼ਰੀਆ ਹੋਏਗਾ, ਦੁਨੀਆ ਤੋਂ ਵੱਖਰਾ ਨਜ਼ਰੀਆ ਹੋਏਗਾ। ਉਹ ਕੈਸੇ ਹੋਏਗਾ? ਸਾਰੀ ਦੁਨੀਆ ਕਹਿੰਦੀ ਏ ਸੁੱਖ ਚਾਹੀਦਾ ਹੈ, ਸਾਰੀ ਦੁਨੀਆ ਕਹਿੰਦੀ ਹੈ ਸੁੱਖ ਚਾਹੀਦਾ, ਦੁੱਖ ਨਹੀਂ ਚਾਹੀਦਾ। ਤੇ ਮਹਾਰਾਜ ਕਹਿੰਦੇ ਦੁੱਖ ਦੀ ਕਦਰ ਕਰੋ, ਦੁੱਖ ਦੀ ਇੱਜ਼ਤ ਕਰੋ, ਦੁੱਖ ਦਾ ਸਤਿਕਾਰ ਕਰੋ। ਸਾਰੀ ਦੁਨੀਆ ਕਹਿੰਦੀ ਹੈ ਦਿੱਕਤਾਂ ਪਰੇਸ਼ਾਨੀਆਂ ਜੀਵਨ 'ਚ ਹੋਣੀਆਂ ਨਹੀਂ ਚਾਹੀਦੀਆਂ, ਤੇ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਜਦੋਂ ਦਿੱਕਤਾਂ ਆਉਣ, ਪਰੇਸ਼ਾਨੀਆਂ ਆਉਣ, ਉਹਨਾਂ ਦਾ ਸਵਾਗਤ ਕਰੋ। ਦੁਨੀਆ ਕਹਿੰਦੀ ਹੈ ਦੂਰ ਭੱਜਣ, ਮਹਾਰਾਜ ਕਹਿੰਦੇ ਸਵਾਗਤ ਕਰੋ। ਜਿਹੜਾ ਅੱਜ ਦਾ ਪਾਵਨ ਬਚਨ ਹੈ ਨਾ, ਮਹਾਰਾਜ ਗੁਰੂ ਨਾਨਕ ਸੱਚੇ ਪਾਤਸ਼ਾਹ ਜੋ ਸਾਨੂੰ ਬਖਸ਼ ਰਹੇ ਨੇ, ਮਹਾਰਾਜ ਕਹਿ ਰਹੇ ਨੇ ਦੁੱਖ ਦਾਰੂ ਸੁੱਖ ਰੋਗ ਭਇਆ। ਸਾਰੀ ਦੁਨੀਆ ਕਹਿੰਦੀ ਹੈ ਕਿ ਸੁੱਖ ਦਾਰੂ ਹੈ, ਸੁੱਖ ਮਿਲ ਜਾਏ, ਸੁੱਖ ਮਿਲ ਜਾਏ, ਸੁੱਖ ਮਿਲ ਜਾਏ। ਗੁਰੂ ਨਾਨਕ ਮਹਾਰਾਜ ਕਹਿੰਦੇ ਨਹੀਂ, ਦੁੱਖ ਦਾਰੂ ਹੈ। ਸਾਰੀ ਦੁਨੀਆ ਕਹਿੰਦੀ ਸੁੱਖ ਮਿਲ ਜਾਏ, ਗੁਰੂ ਸਾਹਿਬ ਜੀ ਕਹਿੰਦੇ ਨਹੀਂ, ਦੁੱਖ ਦਾਰੂ ਹੈ। ਸਾਰੀ ਦੁਨੀਆ ਕਹਿੰਦੀ ਸੁੱਖ ਬਹੁਤ ਚੰਗਾ ਹੈ, ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਸੁੱਖ ਰੋਗ ਹੈ, ਸੁੱਖ ਰੋਗ ਹੈ। ਦੇਖੋ ਨਾ, ਤੁਸੀਂ ਜਪਜੀ ਸਾਹਿਬ ਚ ਪੜ੍ਹਦੇ ਹੋ ਬਚਨ, ਤੁਹਾਨੂੰ ਸਾਰਿਆਂ ਨੂੰ ਯਾਦ ਹੈ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ। ਹੁਣ ਦੁਨੀਆ ਦਾਤਾਂ ਕਹਿੰਦੀ ਹੈ ਦੌਲਤ ਮਿਲ ਜਾਏ, ਸੁੱਖ ਮਿਲ ਜਾਏ, ਸੰਪਦਾ ਮਿਲ ਜਾਏ, ਤਾਕਤ ਮਿਲ ਜਾਏ, ਅਹੁਦਾ ਮਿਲ ਜਾਏ, ਪਦਵੀ ਮਿਲ ਜਾਏ, ਇਹ ਦੁਨੀਆ ਮੰਨਦੀ ਹੈ ਦਾਤਾਂ ਹੈ, ਰੱਬ ਦੀਆਂ ਇਹ ਦਾਤਾਂ ਨੇ। ਮਾਣ ਮਿਲੇ, ਸਤਿਕਾਰ ਮਿਲੇ, ਇੱਜ਼ਤ ਮਿਲੇ, ਇਹ ਰੱਬ ਦੀ ਦਾਤ ਹੈ। ਗੁਰੂ ਨਾਨਕ ਮਹਾਰਾਜ ਦਾ ਨਜ਼ਰੀਆ ਕਹਿੰਦਾ ਹੈ ਕਿ ਇਹ ਤੇ ਦਾਤਾਂ ਹੈਨ, ਦੁੱਖ ਵੀ ਦਾਤ ਹੈ, ਪਰੇਸ਼ਾਨੀਆਂ ਵੀ ਦਾਤ ਹੈ, ਜਿਹੜੀਆਂ ਦਿੱਕਤਾਂ ਤੁਹਾਡੇ ਜੀਵਨ 'ਚ ਬਣਦੀਆਂ ਨੇ ਉਹ ਵੀ ਦਾਤ ਹੈ, ਭੁੱਖ ਵੀ ਦਾਤ ਹੈ, ਦੁੱਖ ਵੀ ਦਾਤ ਹੈ, ਅਪਮਾਨ ਵੀ ਦਾਤ ਹੈ। ਕੇਤਿਆਂ ਦੂਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ। ਅਸੀਂ ਦੇਖੋ ਕੀ ਕੀਤਾ, ਬਾਕੀ ਸਾਰਾ ਸ਼ਬਦ ਛੱਡ ਕੇ ਇਹ ਪੇ ਦਾਤ ਤੇਰੀ ਦਾਤਾਰ ਨੂੰ ਫੜ ਲਿਆ। ਉਹ ਜਾਣੇ ਅਣਜਾਣੇ ਵੀ ਹੋ ਸਕਦਾ ਹੈ, ਬੇਸਮਝੀ 'ਚ ਵੀ ਹੋ ਸਕਦਾ ਹੈ, ਅਸੀਂ ਸਮਝਣ ਦਾ ਯਤਨ ਨਹੀਂ ਕੀਤਾ ਤਦ ਵੀ ਹੋ ਸਕਦਾ ਹੈ। ਆ ਤੁਸੀਂ ਦੇਖੋ ਨਾ, ਕਾਰਾਂ 'ਚ ਆਮ ਤੌਰ ਤੇ ਤੁਹਾਨੂੰ ਕਾਰਾਂ ਦੇ ਸ਼ੀਸ਼ੇ ਤੇ ਲਿਖਿਆ ਮਿਲਦਾ ਇਹ ਪੇ ਦਾਤ ਤੇਰੀ ਦਾਤਾਰ। ਹੁਣ ਜਿਹਨੇ ਲਿਖਵਾਇਆ ਉਹਨੇ ਇਹ ਸਮਝ ਕੇ ਲਿਖਵਾਇਆ ਕਿ ਇਸ ਪੰਕਤੀ ਦੇ ਅਰਥ ਬਣਦੇ ਨੇ ਕਿ ਜਿਹੜੀ ਕਾਰ ਹੈ ਇਹ ਵੀ ਤੇਰੀ ਦਾਤ ਹੈ। ਦਾਤ ਤੇ ਉਹਦੀ ਹੋਈ ਹੈ ਕਾਰ ਵੀ, ਪਰ ਜੋ ਉਹਨੇ ਲਿਖਵਾਇਆ ਹੈ, ਜਿਹੜੀ ਪੰਕਤੀ ਲਿਖਵਾਈ ਹੈ, ਉਹਨੂੰ ਸ਼ੁਰੂ ਤੋਂ ਉਹਨੇ ਨਹੀਂ ਪੜ੍ਹਿਆ। ਉੱਥੇ ਮਹਾਰਾਜ ਜੀ ਕਾਰ ਨਹੀਂ ਕਹਿ ਰਹੇ, ਘਰ ਨਹੀਂ ਕਹਿ ਰਹੇ, ਬਲਕਿ ਉੱਥੇ ਕੀ ਕਹਿ ਰਹੇ ਨੇ? ਕੇਤਿਆਂ ਦੂਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ। ਦੁਨੀਆ ਸਾਰੀ ਇਸ ਚੀਜ਼ ਤੋਂ ਭੱਜਦੀ ਹੈ। ਗੁਰੂ ਨਾਨਕ ਮਹਾਰਾਜ ਦਾ ਨਜ਼ਰੀਆ ਕਹਿੰਦਾ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਦਾ ਸਵਾਗਤ ਕਰੋ। ਕਿਉਂ ਕਰੋ? ਹੁਣ ਆਪਾਂ ਥੋੜ੍ਹਾ ਜਿਹਾ ਇਸ ਚੀਜ਼ ਨੂੰ ਸਮਝਦੇ ਹਾਂ, ਫਿਰ ਸਮਾਪਤੀ। ਕਿਉਂ ਕਰਨਾ ਹੈ? ਕਿਉਂਕਿ ਮਹਾਰਾਜ ਕਹਿੰਦੇ ਜਿਹੜਾ ਦੁੱਖ ਹੈ ਇਹ ਦਾਤ ਹੈ। ਦੁੱਖ ਜਿਹੜਾ ਹੈ ਇਹ ਤੁਹਾਨੂੰ ਘੜਦਾ ਹੈ, ਤੁਹਾਨੂੰ ਸਵਾਰਦਾ ਹੈ, ਤੁਹਾਨੂੰ ਸ਼ਿੰਗਾਰਦਾ ਹੈ, ਤੁਹਾਨੂੰ ਇੱਕ ਨਵੀਂ ਸ਼ੇਪ ਦਿੰਦਾ ਹੈ, ਇੱਕ ਨਵਾਂ ਰੂਪ ਦਿੰਦਾ, ਇੱਕ ਨਵਾਂ ਰੰਗ ਦਿੰਦਾ ਹੈ। ਜੀਵਨ 'ਚ ਤਬਦੀਲੀ ਚਾਹੀਦੀ ਹੈ, ਤੁਹਾਨੂੰ ਤਕਲੀਫ ਵਿੱਚੋਂ ਲੰਘਣਾ ਪਏਗਾ। ਦੇਖੋ ਨਾ, ਮਾਤਾ ਬੱਚੇ ਨੂੰ ਜਨਮ ਦਿੰਦੀ ਹੈ ਔਰ ਜਦੋਂ ਜਨਮ ਮਹਾਰਾਜ ਕਿਰਪਾ ਕਰਦਾ ਹੈ ਨੌ ਮਾਸ, ਜਿਵੇਂ ਹੀ ਅਕਾਲ ਪੁਰਖ ਦੀ ਰਹਿਮਤ ਹੁੰਦੀ ਹੈ, ਬੱਚੇ ਦੀ ਸਿਰਜਣਾ ਸ਼ੁਰੂ ਹੁੰਦੀ ਹੈ, ਤਿਵੇਂ ਹੀ ਮਾਤਾ ਤਕਲੀਫ ਵਿੱਚ ਆਉਣਾ ਸ਼ੁਰੂ ਹੋ ਜਾਂਦੀ ਹੈ। ਔਰ ਜਦੋਂ ਜਨਮ ਹੁੰਦਾ ਹੈ ਉਹ ਤਕਲੀਫ ਨੂੰ ਤੇ ਮਾਂ ਤੋਂ ਜ਼ਿਆਦਾ ਕੋਈ ਨਹੀਂ ਨਾ ਜਾਣ ਸਕਦਾ ਕੀ ਤਕਲੀਫ ਹੁੰਦੀ ਹੈ।
ਸਿਰਜਣਾ ਹਮੇਸ਼ਾ ਹੀ ਤਕਲੀਫ ਦੇ ਵਿੱਚੋਂ ਨਿਕਲਦੀ ਹੈ। ਅਗਰ ਸਿਰਜਣਾ ਜੀਵਨ 'ਚ ਚਾਹੀਦੀ ਹੈ, ਘਾੜਤ ਚਾਹੀਦੀ ਹੈ, ਜੀਵਨ 'ਚ ਨਵਾਂ ਰੰਗ ਚਾਹੀਦਾ ਹੈ, ਰੂਪ ਚਾਹੀਦਾ ਹੈ, ਤੋ ਦੁੱਖ ਜਿਹੜਾ ਹੈ ਉਹਦੇ ਵਿੱਚੋਂ ਲੰਘਣਾ ਪੈਂਦਾ ਹੈ, ਤਕਲੀਫ ਚੋਂ ਲੰਘਣਾ ਪੈਂਦਾ ਹੈ। ਇੱਕ ਸੱਜਣ ਕਹਿੰਦਾ, ਧੁਨ ਸਭ ਨੇ ਸੁਣ ਲਈ ਹੈ ਜੋ ਸਾਜ਼ ਸੇ ਨਿਕਲੀ ਹੈ। ਕਹਿੰਦਾ ਉਹ ਧੁਨ ਸਭ ਦੇ ਕੰਨਾਂ ਤੱਕ ਪਹੁੰਚ ਗਈ ਹੈ ਜਿਹੜੀ ਸਾਜ਼ ਦੇ ਵਿੱਚੋਂ ਨਿਕਲੀ ਹੈ। ਸਾਰਿਆਂ ਨੇ ਕਿਹਾ ਕਮਾਲ ਦੀ ਧੁਨ ਹੈ, ਸਾਰਿਆਂ ਦੇ ਕੰਨਾਂ ਨੂੰ ਉਹਨੇ ਰਸ ਨਾਲ ਭਰ ਦਿੱਤਾ, ਸਾਰਿਆਂ ਦੇ ਕੰਨਾਂ ਨੂੰ ਸਕੂਨ ਦਿੱਤਾ, ਸਭ ਨੇ ਵਾਹ ਵਾਹ ਕੀਤੀ ਕਿ ਕਿਆ ਕਿਤਨੀ ਕਮਾਲ ਦੀ ਧੁਨ ਹੈ। ਪਰ ਉਹ ਅਗਲੀ ਗੱਲ ਜਿਹੜੀ ਕਹਿੰਦਾ ਨਾ, ਉਹ ਸਮਝਣ ਵਾਲੀ ਹੈ। ਕਹਿੰਦਾ ਧੁਨ ਸਭ ਨੇ ਸੁਣ ਲਈ ਹੈ ਜੋ ਸਾਜ਼ ਸੇ ਨਿਕਲੀ ਹੈ, ਪਰ ਕਿਸੀ ਕੋ ਕਿਆ ਪਤਾ ਕਿਆ ਤਾਰ ਪੇ ਗੁਜ਼ਰੀ ਹੈ। ਹੁਣ ਤਾਰ ਤੇ ਕੀ ਗੁਜ਼ਰਦੀ ਹੈ ਜਦੋਂ ਉਹਦੇ ਤੇ ਗੱਜ ਫਿਰਦਾ ਹੈ, ਉਹਦਾ ਤੇ ਕਿਸੇ ਨੂੰ ਪਤਾ ਹੀ ਨਹੀਂਗਾ। ਉਸ ਤਕਲੀਫ ਦੇ ਵਿੱਚੋਂ ਧੁਨ ਨਿਕਲਦੀ ਹੈ ਜਦੋਂ ਗੱਜ ਫਿਰਦਾ ਤਾਰ ਤੇ, ਤੇ ਫਿਰ ਉਹਦੇ ਚੋਂ ਜਿਹੜੀ ਖੂਬਸੂਰਤ ਧੁਨ ਨਿਕਲਦੀ ਹੈ ਉਹ ਤੁਹਾਨੂੰ ਸਕੂਨ ਦਿੰਦੀ ਹੈ। ਸਿਰਜਣਾ ਹਮੇਸ਼ਾ ਹੀ ਤਕਲੀਫ ਦੇ ਵਿੱਚੋਂ ਹੈ। ਜਿਹੜਾ ਸੁੱਖ ਹੈ ਆਲਸ ਪੈਦਾ ਕਰਦਾ ਹੈ। ਜਿੰਨਾ ਤੁਸੀਂ ਆਲਸੀ ਹੁੰਦੇ ਜਾਓਗੇ, ਸਿਰਜਣਾ ਖਤਮ ਹੁੰਦੀ ਜਾਏਗੀ। ਇੱਕ ਛੋਟੀ ਜਿਹੀ Katha ਸੁਣਾਉਂਦਾ ਤੁਹਾਨੂੰ। ਮਿਡਲ ਦੇ ਅੰਦਰ ਨਾ ਇੱਕ ਮਿਊਜ਼ੀਅਮ ਸੀਗਾ, ਬੜੀ ਦੁਨੀਆ ਉੱਥੇ ਆਉਂਦੀ ਸੀ, ਪੂਰੀ ਦੁਨੀਆ ਚੋਂ ਬੜੇ ਲੋਕ ਉੱਥੇ ਪਹੁੰਚਦੇ ਸੀ। ਉੱਥੇ ਇੱਕ ਖਾਸ ਚੀਜ਼ ਸੀ, ਖਾਸ ਚੀਜ਼ ਇਹ ਸੀ ਕਿ ਉੱਥੇ ਇੱਕ ਮੂਰਤੀ ਸੀ, ਸੰਗਮਰਮਰ ਦੀ ਮੂਰਤੀ, ਜਿਹਨੂੰ ਲੋਕ ਦੇਖਣ ਆਉਂਦੇ ਸੀ। ਬੜੀ ਭੀੜ, ਰੋਜ਼ ਹਜ਼ਾਰਾਂ ਦੀ ਗਿਣਤੀ 'ਚ ਲੋਕ ਉੱਥੇ ਉਹਨੂੰ ਦੇਖਣ ਪਹੁੰਚਦੇ ਸੀ। ਇਹ ਕਹਾਣੀ ਹੈ, ਇਹਨੂੰ ਥੋੜ੍ਹਾ ਸਮਝਣਾ ਹੈ। ਕਹਿੰਦੇ ਕਿ ਇੱਕ ਰਾਤ ਜਿਹੜੀ ਮੂਰਤੀ ਹੈ ਉਹਦੇ ਨਾਲ ਜਿਹੜਾ ਪੱਥਰ ਹੈ ਨਾ, ਫਰਸ਼ ਦਾ ਪੱਥਰ, ਉਹ ਗੱਲ ਕਰਦਾ ਹੈ। ਉਸ ਮੂਰਤੀ ਨੂੰ ਕਹਿੰਦਾ ਹੈ, ਕਹਿੰਦਾ ਵੀ ਦੁਨੀਆ ਤੈਨੂੰ ਤੇ ਸਿਜਦੇ ਕਰਦੀ ਹੈ, ਪਰ ਮੈਨੂੰ ਪੈਰਾਂ ਹੇਠਾਂ ਲਤਾੜਦੀ ਹੈ। ਹਜ਼ਾਰਾਂ ਲੋਕ ਆਉਂਦੇ ਨੇ, ਤੈਨੂੰ ਆ ਕੇ ਮੱਥੇ ਟੇਕਦੇ ਨੇ, ਮੈਨੂੰ ਆਪਣੇ ਪੈਰਾਂ ਦੇ ਹੇਠਾਂ ਰੌਂਦਦੇ ਨੇ। ਤੇਰੇ ਮੇਰੇ 'ਚ ਫਰਕ ਕੀ ਹੈ? ਤੂੰ ਵੀ ਸੰਗਮਰਮਰ ਹੈ, ਮੈਂ ਵੀ ਸੰਗਮਰਮਰ ਹਾਂ।
ਔਰ ਵੱਡੀ ਗੱਲ ਇਹ ਹੈ ਕਿ ਤੈਨੂੰ ਯਾਦ ਹੋਣਾ ਹੈ, ਮੈਂ ਤੈਨੂੰ ਉਹ ਸਮਾਂ ਯਾਦ ਦਿਵਾਉਣਾ ਚਾਹੁੰਦਾ ਹਾਂ ਜਦੋਂ ਅਸੀਂ ਇੱਕ ਹੀ ਖਾਨ ਚੋਂ ਦੋਨੋਂ ਇਕੱਠੇ ਨਿਕਲੇ ਸੀ। ਪੱਥਰ ਰੂਪ ਸੀ, ਇੱਕੋ ਖਾਨ ਚੋਂ ਅਸੀਂ ਨਿਕਲੇ ਸੀ। ਔਰ ਕਮਾਲ ਇੱਥੇ ਹੋ ਗਈ, ਸੰਜੋਗ ਇਹ ਬਣ ਗਿਆ ਕਿ ਇੱਕੋ ਬੰਦੇ ਨੇ ਸਾਨੂੰ ਖਾਨ ਚੋਂ ਬਾਹਰ ਕਢਵਾਇਆ, ਇੱਕੋ ਸਾਧਨ ਤੇ ਉਹ ਸਾਨੂੰ ਲੈ ਕੇ ਆਇਆ, ਇੱਕੋ ਦੁਕਾਨ 'ਚ ਅਸੀਂ ਆਏ, ਇੱਕੋ ਹੀ ਮੂਰਤੀ ਘਾੜੇ ਦੇ ਪਾਸ ਆਏ। ਉਹ ਕਹਿੰਦੀ ਮੈਨੂੰ ਯਾਦ ਹੈ, ਮੈਂ ਉਹ ਕਦੀ ਭੁੱਲ ਹੀ ਨਹੀਂ ਸਕਦੀ, ਪਰ ਤੈਨੂੰ ਵੀ ਯਾਦ ਹੋਣਾ ਹੈ ਕਿ ਅਸੀਂ ਇੱਕੋ ਥਾਂ ਤੇ ਆਏ ਸਾਂ, ਇੱਕੋ ਸਾਧਨ 'ਚ ਆਏ ਸਾਂ, ਇੱਕੋ ਮੂਰਤੀ ਘਾੜੇ ਦੀ ਦੁਕਾਨ ਤੇ ਆਏ ਸਾਂ, ਪਰ ਮੂਰਤੀ ਘਾੜੇ ਨੇ ਮੇਰੇ ਤੋਂ ਪਹਿਲਾਂ ਤੈਨੂੰ ਚੁਣਿਆ ਸੀ, ਤੈਨੂੰ ਚੁਣਿਆ ਸੀ। ਯਾਦ ਹੈ ਤੈਨੂੰ? ਕਹਿੰਦਾ ਯਾਦ ਹੈ। ਕਹਿੰਦਾ ਮੈਂ ਕਿਵੇਂ ਭੁੱਲ ਸਕਦਾ ਉਹ ਨਿਰਦਈ ਬੰਦੇ ਨੂੰ, ਉਹ ਬਹੁਤ ਨਿਰਦਈ ਬੰਦਾ ਸੀ, ਉਹਨੇ ਮੈਨੂੰ ਚੁਣ ਲਿਆ, ਉਹਦੇ ਹੱਥ 'ਚ ਹਥੌੜਾ ਸੀਗਾ, ਛੈਣੀ ਸੀਗੀ, ਉਹਨੇ ਮੇਰੇ ਸਰੀਰ ਨੂੰ ਛਿੱਲਣਾ ਸ਼ੁਰੂ ਕਰ ਦਿੱਤਾ। ਮੈਂ ਦਰਦ ਬਰਦਾਸ਼ਤ ਨਹੀਂ ਕਰ ਪਾਇਆ, ਮੈਂ ਦੁੱਖ ਬਰਦਾਸ਼ਤ ਨਹੀਂ ਕਰ ਪਾਇਆ, ਮੈਂ ਪੀੜਾ ਬਰਦਾਸ਼ਤ ਨਹੀਂ ਕਰ ਪਾਇਆ। ਉਹ ਫਿਰ ਮੂਰਤੀ ਕਹਿੰਦੀ ਹੈ ਕਿ ਜਦੋਂ ਉਹਨੇ ਤੈਨੂੰ ਚੁਣਿਆ, ਤੈਨੂੰ ਘੜਨਾ ਸ਼ੁਰੂ ਕੀਤਾ, ਤੂੰ ਇੱਕ ਛਿਨ ਦੇ ਅੰਦਰ ਹੀ ਜਵਾਬ ਦੇ ਦਿੱਤਾ ਕਿ ਨਾ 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 ਨਾ, ਇਹ ਦਰਦ ਮੈਂ ਨਹੀਂ ਸਹਾਰ ਸਕਦਾ, ਇਹ ਪੀੜਾ ਮੈਂ ਨਹੀਂ ਸਹਾਰ ਸਕਦਾ। ਫਿਰ ਤੈਨੂੰ ਯਾਦ ਹੋਣਾ ਉਹਨੇ ਤੈਨੂੰ ਪਾਸੇ ਰੱਖ ਦਿੱਤਾ ਸੀ ਤੇ ਫਿਰ ਉਹਨੇ ਮੈਨੂੰ ਚੁਣ ਲਿਆ ਸੀ। ਤੇ ਉਸ ਮੂਰਤੀ ਘਾੜੇ ਨੇ ਹਥੌੜੇ ਤੇ ਛੈਣੀ ਦੇ ਨਾਲ ਮੈਨੂੰ ਘੜਨਾ ਸ਼ੁਰੂ ਕਰ ਦਿੱਤਾ। ਤਕਲੀਫ ਮੈਨੂੰ ਵੀ ਬਹੁਤ ਹੋਈ, ਮੇਰੇ ਸਰੀਰ ਨੂੰ ਉਹਨੇ ਛਿੱਲਿਆ, ਪਰ ਮੈਂ ਉਹ ਸਾਰੀ ਤਕਲੀਫ ਨੂੰ ਆਪਣੇ ਤਨ ਤੇ ਹੰਢਾਇਆ, ਉਸ ਤਕਲੀਫ ਨੂੰ ਆਪਣੇ ਤਨ ਤੇ ਜਰਿਆ, ਔਰ ਜਿੰਨਾ ਵੀ ਵਾਧੂ ਦਾ ਪੱਥਰ ਸੀ ਉਹਨੇ ਮੇਰੇ ਤੋਂ ਪਰੇ ਕਰ ਦਿੱਤਾ। ਤੂੰ ਉਸ ਦਰਦ ਨੂੰ ਨਹੀਂ ਸਹਾਰ ਪਾਇਆ, ਇਸੇ ਕਰਕੇ ਅੱਜ ਤੂੰ ਇੱਥੇ ਹੈ। ਮੈਂ ਉਸ ਦਰਦ ਨੂੰ ਸਹਾਰ ਲਿਆ ਸੀ, ਇਸੇ ਕਰਕੇ ਮੈਂ ਅੱਜ ਇੱਥੇ ਹਾਂ। ਤੂੰ ਉਸ ਦਰਦ ਨੂੰ ਨਹੀਂ ਸੀ ਸਹਾਰਿਆ, ਲੋਕ ਅੱਜ ਤੇਰੇ ਤੈਨੂੰ ਆਪਣੇ ਪੈਰਾਂ ਹੇਠਾਂ ਰੌਂਦਦੇ ਨੇ। ਮੈਂ ਉਸ ਦਰਦ ਨੂੰ ਸਹਾਰਿਆ ਸੀ, ਉਸ ਦੁੱਖ ਨੂੰ ਸਹਾਰਿਆ ਸੀ, ਲੋਕ ਮੈਨੂੰ ਸਿਜਦੇ ਕਰਦੇ ਨੇ। ਬਿਨਾਂ ਦੁੱਖਾਂ ਤੋਂ ਤੁਹਾਨੂੰ ਕੋਈ ਸਿਜਦਾ ਨਹੀਂ ਕਰੇਗਾ, ਇਹ ਗੱਲ ਯਾਦ ਰੱਖਿਓ। ਜਿਹੜਾ ਬੰਦਾ ਤਕਲੀਫ ਚੋਂ ਨਿਕਲਦਾ ਨਹੀਂ, ਉਹਨੂੰ ਸਿਜਦੇ ਨਹੀਂ ਹੋ ਸਕਦੇ। ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਦੁੱਖ ਆਉਂਦਾ ਹੈ ਤੇ ਸਮਝੋ ਦੋ ਕੰਮ ਕਰੇਗਾ ਉਹ, ਜਾਂ ਤੇ ਤੁਹਾਨੂੰ ਖਤਮ ਕਰ ਦੇਗਾ, ਜਾਂ ਤੇ ਖਤਮ ਕਰ ਦੇਗਾ। ਦੁੱਖ ਦਾ ਕੰਮ ਹੀ ਖਤਮ ਕਰਨਾ ਹੁੰਦਾ ਹੈ। ਤੇ ਜੇ ਉਹਦਾ ਦੂਜਾ ਪੱਖ ਦੇਖੋਗੇ, ਉਹ ਤੁਹਾਨੂੰ ਘੜ ਦੇਗਾ, ਉਹ ਤੁਹਾਨੂੰ ਪਾਲਿਸ਼ ਕਰੇਗਾ, ਉਹ ਤੁਹਾਨੂੰ ਸਵਾਰੇਗਾ, ਉਹ ਤੁਹਾਨੂੰ ਸ਼ਿੰਗਾਰੇਗਾ, ਉਹਨੇ ਤੁਹਾਨੂੰ ਇੱਕ ਬਹੁਤ ਖੂਬਸੂਰਤ ਘਾੜਤ ਦੇ ਦੇਣੀ ਹੈ। ਹੁਣ ਤੁਸੀਂ ਦੇਖਣਾ ਕਿ ਉਸ ਦੁੱਖ ਨੂੰ ਤੁਸੀਂ ਵਰਤਣਾ ਹੈ ਕਿ ਉਸ ਦੁੱਖ ਦੇ ਵਿੱਚ ਟੁੱਟ ਕੇ ਖਤਮ ਹੋ ਜਾਣਾ ਹੈ। ਵਰਤ ਲੋਗੇ ਤੇ ਫਿਰ ਮਹਾਰਾਜ ਜੀ ਕਹਿੰਦੇ ਦੁੱਖ ਸੁੱਖ ਦਾ ਦੁੱਖ ਦਾਰੂ ਸੁਖ ਰੋਗ ਭਇਆ। ਫਿਰ ਮਹਾਰਾਜ ਜੀ ਕਹਿੰਦੇ ਜਿਹੜਾ ਦੁੱਖ ਹੈ ਦਾਰੂ ਬਣ ਜਾਣਾ। ਫਿਰ ਸੁੱਖ ਰੋਗ ਪਿਆ ਤੇ ਜਿਹੜਾ ਸੁੱਖ ਹੈ ਉਹ ਰੋਗ ਬਣ ਜਾਂਦਾ ਹੈ। ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। ਤੋ ਇਸੇ ਕਰਕੇ ਜਦੋਂ ਦੁੱਖ ਆਉਂਦਾ ਹੈ, ਤਕਲੀਫ ਆਉਂਦੀ ਹੈ, ਜਦੋਂ ਜੀਵਨ 'ਚ ਐਸਾ ਸਮਾਂ ਬਣਦਾ ਹੈ, ਗੁਰੂ ਦੀ ਟੇਕ ਲੈ ਕੇ ਤਗੜੇ ਹੋ ਕੇ ਉਸ ਸਮੇਂ ਨੂੰ ਆਪਾਂ ਵਰਤਣਾ ਹੈ। ਅਗਰ ਵਰਤ ਲਿਆ ਤੇ ਤੁਸੀਂ ਬਿਲਕੁਲ ਨਵੇਂ ਨਕੋਰ ਹੋ ਕੇ ਨਿਕਲੋਗੇ। ਜਿਵੇਂ ਮਨੂਰਿਆ ਹੋਇਆ ਲੋਹਾ ਭੱਠੀ 'ਚ ਪਾ ਦਿੱਤਾ ਜਾਂਦਾ ਹੈ, ਸੜ ਜਾਂਦਾ ਹੈ ਉਹ। ਭੱਠੀ ਇੰਨੀ ਗਰਮ ਹੈ, ਬਿਲਕੁਲ ਪਿਘਲਾ ਦਿੰਦੀ ਹੈ, ਪਰ ਜਦੋਂ ਬਾਹਰ ਆਉਂਦਾ ਨਾ, ਬਿਲਕੁਲ ਨਵਾਂ ਨਕੋਰ ਹੁੰਦਾ ਹੈ। ਨਵਾਂ ਮਨੂਰਿਆ ਹੋਇਆ ਲੋਹਾ ਕਿਸੇ ਕੰਮ ਦਾ ਨਹੀਂ ਹੁੰਦਾ, ਪਰ ਜਦੋਂ ਭੱਠੀ ਚੋਂ ਬਾਹਰ ਆਉਂਦਾ ਹੈ ਤੇ ਉਹਦੀ ਕਮਾਲ ਦੀ ਘਾੜਤ ਹੁੰਦੀ ਹੈ। ਇਸੇ ਤਰ੍ਹਾਂ ਹੀ ਗੁਰੂ ਘੜਦਾ ਹੈ। ਗੁਰੂ ਦੀ ਸ਼ਰਨ ਚਰਨ 'ਚ ਆ ਕੇ ਆਪਣੇ ਆਪ ਨੂੰ ਗੁਰੂ ਦੇ ਚਰਨਾਂ 'ਚ ਭੇਟ ਕਰਦੀ ਹੈ।